ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ Samana ਤੋਂ ਸਾਹਮਣੇ ਆ ਰਹੀ ਹੈ, ਜਿੱਥੇ Samana ਦੇ ਪਿੰਡ ਦੇ ਵਿੱਚ ਦੋ ਧਿਰਾਂ ਵਿਚਾਲੇ ਜਿਹੜੀ ਹੈ ਜ਼ਬਰਦਸਤ ਝੜਪ ਦੇਖਣ ਨੂੰ ਮਿਲੀ, ਜਿਸ ਤੋਂ ਬਾਅਦ ਦੋਵਾਂ ਧਿਰਾਂ ਵੱਲੋਂ ਇਲਾਜ ਲਈ ਜਦੋਂ ਸਰਕਾਰੀ ਹਸਪਤਾਲ ਪਹੁੰਚੇ ਤਾਂ ਉੱਥੇ ਜ਼ਬਰਦਸਤ ਹੰਗਾਮਾ ਦੇਖਣ ਨੂੰ ਮਿਲਿਆ, ਜਿਸ ਤੋਂ ਬਾਅਦ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਹਾਂ, ਤਸਵੀਰਾਂ ਹੈਰਾਨ ਕਰ ਦੇਣ ਵਾਲੀਆਂ ਨੇ। ਹਸਪਤਾਲ ਦੇ ਡਾਕਟਰ ਤੇ ਸਟਾਫ ਨੇ ਆਪਣੀ ਜਾਨ ਜਿਹੜੀ ਹੈ ਕਮਰੇ ਦੇ ਵਿੱਚ ਬੰਦ ਹੋ ਕੇ ਬਚਾਈ ਹੈ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਦੋ ਧਿਰ ਜਿਹੜੇ ਨੇ ਪਹਿਲਾਂ ਉਹਨਾਂ ਦੀ ਲੜਾਈ ਹੁੰਦੀ ਹੈ, ਇੱਕ ਦੂਜੇ ਨੂੰ ਕੁੱਟਿਆ ਜਾਂਦਾ ਹੈ, ਜਿਸ ਤੋਂ ਬਾਅਦ ਕੁੱਟਮਾਰ ਤੋਂ ਬਾਅਦ ਜਦੋਂ ਹਸਪਤਾਲ ਪਹੁੰਚਦੇ ਨੇ ਇਲਾਜ ਕਰਾਉਣ ਲਈ ਤਾਂ ਅਚਾਨਕ ਹੀ ਹਸਪਤਾਲ ਦੇ ਵਿੱਚ ਵੀ ਜ਼ਬਰਦਸਤ ਹੰਗਾਮਾ ਦੇਖਣ ਨੂੰ ਮਿਲਿਆ, ਇੱਕ ਦੂਜੇ ਤੇ ਹਮਲੇ ਕੀਤੇ ਗਏ, ਜਿਸ ਤੋਂ ਬਾਅਦ ਮੌਕੇ ਤੇ ਸਹਿਮ ਦਾ ਮਾਹੌਲ ਬਣ ਗਿਆ, ਅਫੜਾ ਤਫੜੀ ਦਾ ਮਾਹੌਲ ਬਣ ਗਿਆ। ਜਿਸ ਤੋਂ ਬਾਅਦ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਡਾਕਟਰ ਇੱਥੇ ਤੱਕ ਡਾਕਟਰ ਤੇ ਜਿਹੜੇ ਸਟਾਫ ਸੀ ਉਹਨਾਂ ਨੇ ਕਮਰੇ ਦੇ ਵਿੱਚ ਜਿਹੜੀ ਹੈ ਬੰਦ ਹੋ ਕੇ ਆਪਣੀ ਜਾਨ ਬਚਾਈ, ਜਿਸ ਤੋਂ ਬਾਅਦ ਲਗਾਤਾਰ ਡਾਕਟਰ ਤੇ ਹਸਪਤਾਲ ਦੇ ਜਿਹੜੇ ਸਟਾਫ ਨੇ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ, ਪੁਲਿਸ ਨੂੰ ਜਿਹੜੀ ਸ਼ਿਕਾਇਤ ਦਿੱਤੀ ਗਈ ਹੈ ਕਿ ਸਾਡੀ ਸੁਰੱਖਿਆ ਤੇ ਸਵਾਲ ਜਿਹੜੇ ਨੇ ਲਗਾਤਾਰ ਖੜੇ ਹੋਏ ਨੇ, ਕਿਉਂਕਿ ਅਜਿਹੀ ਘਟਨਾ ਅਕਸਰ ਹੀ ਵਾਪਰਦੀ ਹੈ ਜਦੋਂ ਦੋ ਧਿਰ ਜਿਹੜੇ ਨੇ ਲੜਦੇ ਨੇ, ਇਲਾਜ ਲਈ ਹਸਪਤਾਲ ਦੇ ਵਿੱਚ ਆਉਂਦੇ ਨੇ, ਨਾਲ ਹੀ ਹਸਪਤਾਲ ਦੇ ਵਿੱਚ ਵੀ ਜਿਹੜੀ ਹੈ ਹੰਗਾਮਾ ਕੀਤਾ ਜਾਂਦਾ ਹੈ, ਲੜਾਈ ਝਗੜਾ ਕੀਤਾ ਜਾਂਦਾ, ਜਿਸ ਦੇ ਨਾਲ ਜਿਹੜੇ ਹਸਪਤਾਲ ਦੇ ਡਾਕਟਰ ਨੇ ਉਹਨਾਂ ਤੇ ਸਟਾਫ ਨੇ ਉਹਨਾਂ ਤੇ ਸੁਰੱਖਿਆ ਤੇ ਸਵਾਲ ਖੜੇ ਹੁੰਦੇ ਨੇ। ਪਰ ਅਜਿਹੀ ਜਿਹੜੀ ਹੈ ਸਾਡੀ ਸੁਰੱਖਿਆ ਪਹਿਲਾਂ ਪੁਸ਼ਟੀ ਕੀਤੀ ਜਾਵੇ, ਜਿਸ ਤੋਂ ਬਾਅਦ ਅਸੀਂ ਜਿਹੜਾ ਇਹ ਕੰਮ ਸ਼ੁਰੂ ਕਰਾਵਾਂਗੇ, ਕਿਉਂਕਿ ਅਕਸਰ ਹੀ ਅਜਿਹੀ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਉਂਦੀਆਂ ਨੇ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿਵੇਂ ਹਸਪਤਾਲ ਦੇ ਵਿੱਚ ਜੋ ਵੀਡੀਓ ਸਾਹਮਣੇ ਆਈ ਹੈ, ਵੀਡੀਓ ਵਿੱਚ ਤੁਸੀਂ ਵੇਖ ਪਾ ਰਹੇ ਹੋ ਦੋ ਧਿਰ ਜਿਹੜੇ ਨੇ ਖੂਨੋ ਖੂਨੀ ਝੜਪ ਦੇਖਣ ਨੂੰ ਮਿਲੀ ਹੈ, ਖੂਨੋ ਖੂਨ ਹੋਏ ਪਏ ਨੇ। ਪਹਿਲਾਂ ਲੜਾਈ ਬਾਹਰ ਕਰਦੇ, ਉਸ ਤੋਂ ਬਾਅਦ ਫਿਰ ਹਸਪਤਾਲ ਦੇ ਵਿੱਚ ਵੀ ਜਿਹੜੀ ਝੜਪ ਦੇਖਣ ਨੂੰ ਮਿਲੀ। ਇਸੇ ਪੂਰੇ ਮਾਮਲੇ ਨੂੰ ਲੈ ਕੇ ਮੌਕੇ ਤੇ ਪੁਲਿਸ ਮੁਲਾਜ਼ਮ ਵੀ ਪਹੁੰਚੇ ਹੋਏ ਨੇ। ਇਸੇ ਪੂਰੇ ਮਾਮਲੇ ਤੇ ਡਾਕਟਰ ਤੇ ਪੁਲਿਸ ਮੁਲਾਜ਼ਮ ਦਾ ਕੀ ਕੁਝ ਕਹਿਣਾ ਹੈ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
Samana ਦੇ ਸਰਕਾਰੀ ਹਸਪੀਟਲ ਦੇ ਵਿੱਚ ਪਿੰਡ Samana ਦਾ ਨਾਲ ਲਲੋਛੀ ਹੈ, ਉੱਥੇ ਪਿੰਡ ਜ਼ਮੀਨੀ ਵਿਵਾਦ ਨੂੰ ਲੈ ਕੇ ਦੋਹਾਂ ਦੀ ਲੜਾਈ ਹੋਈ ਹੈ ਔਰ ਉਸਕੇ ਬਾਅਦ Samana ਹਸਪਤਾਲ 'ਚ ਇਲਾਜ ਲਈ ਦੋਹਾਂ ਪਾਰਟੀ ਆਈ, ਲੇਕਿਨ ਐਮਰਜੈਂਸੀ ਵਿਭਾਗ ਦੇ ਵਿੱਚ ਉਹਨਾਂ ਵੱਲੋਂ ਇੱਥੇ ਹੰਗਾਮਾ ਕੀਤਾ ਗਿਆ। ਇੱਥੇ ਉਹਨਾਂ ਦੇ ਵਾਈਪਰ ਚੱਲੇ ਹੈ ਔਰ ਉਹਨਾਂ ਨੇ ਇੱਥੇ ਆ ਕੇ ਮਤਲਬ ਡਾਕਟਰਾਂ ਦੀ ਜਿਹੜੀ ਕੈਬਿਨ ਹੈ ਉੱਥੇ ਵੀ ਦਾਖਲ ਹੋ ਗਏ ਔਰ ਇੱਥੇ ਆ ਕੇ ਝਗੜਾ ਕੀਤਾ, ਜਿਸ ਕਰਕੇ ਡਾਕਟਰਾਂ ਨੂੰ ਪੁਲਿਸ ਹੀ ਬੁਲਾਉਣੀ ਪਈ। ਲਗਾਤਾਰ ਇਸ ਤਰ੍ਹਾਂ ਦੀ ਘਟਨਾਵਾਂ ਹੋਣੀ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਡਾਕਟਰਾਂ ਦੀ ਸੁਰੱਖਿਆ ਔਰ ਜੇ ਫੀਮੇਲ ਸਟਾਫ ਹੈ ਉਹਨਾਂ ਦੀ ਸੁਰੱਖਿਆ ਹੋਣੀ ਬਹੁਤ ਜ਼ਰੂਰੀ ਹੈ। ਉਸ ਨੂੰ ਲੈ ਕੇ ਪੁਲਿਸ ਨੂੰ ਵੀ ਸੂਚਨਾ ਦਿੱਤੀ ਗਈ, ਸਿਟੀ ਪੁਲਿਸ ਦੇ ਅਧਿਕਾਰੀ ਵੀ ਇੱਥੇ ਪਹੁੰਚੇ। ਡਾਕਟਰ ਸਵਿੰਦਰ ਸਿੰਘ ਜੀ ਹੈ। ਸਵਿੰਦਰ ਜੀ, ਇਹ ਕਿਹੜੀ ਪਿੰਡ ਕੀ ਪਾਰਟੀ ਆਈ ਹੈ, ਦੱਸਿਆ ਤੁਹਾਨੂੰ?
ਹਾਂਜੀ,
ਲਲੋਛੀ, ਲਲੋਛੀ,
ਕਿਹੜੇ ਪਿੰਡ ਤੋਂ ਬਈ? ਇਹਨਾਂ ਨੇ ਪਹਿਲਾਂ ਗੱਲ ਹੀ ਨਹੀਂ ਕੀਤੀ। ਲਲੋਛੀ ਤੋਂ ਨੇ।
ਲਲੋਛੀ ਤੋਂ ਆਈ ਦੋਨੋਂ ਪਾਰਟੀਆਂ। ਇੱਥੇ ਆਏ ਕੀ ਹੋਇਆ ਫਿਰ ਤੁਹਾਡੇ ਕੋਲ ਜਿਸ ਟਾਈਮ ਪਹੁੰਚੇ?
ਬਸ ਇਹ ਸਾਡੇ ਨਾਲ ਕੋਈ ਗੱਲ ਹੀ ਨਹੀਂ ਹੋਈ। ਇੱਥੇ ਆ ਕੇ ਇਹਨਾਂ ਨੇ ਦੱਸਿਆ ਸਾਨੂੰ ਵੀ ਸਾਡੀ ਲੜਾਈ ਝਗੜਾ ਹੋ ਗਿਆ, ਇੱਥੇ ਲੜ ਪਏ ਨੇ ਗੇਟ 'ਤੇ।
ਉਸ ਤੋਂ ਪਹਿਲਾਂ ਹੀ
ਅਸੀਂ ਉਹਨਾਂ ਨੂੰ ਰਿਕੁਐਸਟ ਵੀ ਕੀਤੀ ਵੀ ਜਿਹੜੀ ਗੱਲਬਾਤ ਹੈਗੀ ਬਾਹਰ ਜਾ ਕੇ ਆਪਣੀ ਕਰਕੇ ਆਓ।
ਇੱਥੇ ਕੀ ਇਹਨਾਂ ਵਾਈਪਰ ਡਾਂਗਾ ਚੱਲੀ ਕੋਈ?
ਅਤੇ ਹਾਂਜੀ ਹਾਂ, ਸਭ ਜੋ ਵੀ ਇਹਨਾਂ ਦੇ ਹੱਥ 'ਚ ਸੀਗਾ ਸਭ ਯੂਜ਼ ਕੀਤਾ ਇਹਨਾਂ ਨੇ। ਹਾਂਜੀ, ਉਹ ਤਾਂ ਫਿਰ ਪੁਲਿਸ ਆਈ ਤਾਂ ਹੀ ਇਹ ਹਟੇ ਨੇ, ਨਹੀਂ ਸਾਡੇ ਤੋਂ ਕੀ ਕੰਟਰੋਲ ਹੋਣਾ ਸੀਗਾ।
ਡਾਕਟਰਾਂ ਦੀ ਸੁਰੱਖਿਆ ਕਿੰਨੀ ਜ਼ਰੂਰੀ ਹੈ ਹਸਪੀਟਲ ਦੇ ਵਿੱਚ?
ਤੁਹਾਡੇ ਸਾਹਮਣੇ ਹੀ ਹੈ ਬਸ। ਹਾਂਜੀ, ਇਹਨਾਂ ਦਾ ਅਸੀਂ ਕਰ ਦਾਂਗੇ ਇਲਾਜ, ਸਾਡਾ ਪਤਾ ਨਹੀਂ ਕੌਣ ਕਰੂ। ਹਾਂ ਹਾਂਜੀ ਹਾਂਜੀ, ਸਭ ਕੁਝ ਇਨਫੋਰਮ ਕਰਤਾ ਹੈ।
ਐਸਐਮਓ ਸਾਹਿਬ ਨੂੰ ਦੱਸੀ ਸਾਰੀ ਗੱਲ? ਇੱਥੇ ਜਿਹੜੇ ਮਰੀਜ਼ ਹੈ, ਮਰੀਜ਼ ਨਾਲ ਵੀ ਗੱਲ ਕਰਦੇ। ਤੁਹਾਡਾ ਕੀ ਨਾਮ ਹੈ ਜੀ?
ਮਨਿੰਦਰਪਾਲ ਸਿੰਘ।
ਹਾਂ, ਇਹ ਝਗੜਾ ਤੁਹਾਡਾ ਕਿਉਂ ਹੋਇਆ?
ਸਾਡਾ ਹੀ ਪਲਾਟ ਦਾ ਰੌਲਾ ਜੀ, ਵੈਸੇ ਧੱਕੇ ਦੇ ਕਬਜ਼ਾ ਕਰਨ ਆਉਂਦੇ ਨੇ ਜੀ। ਵੈਸੇ ਕਈ ਵਾਰੀ ਸਾਡਾ ਜਾਂ ਕੋਰਟ 'ਚ ਕੇਸ ਚੱਲਦਾ, ਇਹਨਾਂ ਨੂੰ ਨਹੀਂ ਦਖਲਅੰਦਾਜ਼ੀ ਕਰਨੀ ਚਾਹੀਦੀ। ਵੈਸੇ ਅਸੀਂ ਤਾਂ ਇਹ ਮੰਗ ਕਰਦੇ ਇਹਨਾਂ 'ਤੇ ਬਣਦੀ ਕਾਰਵਾਈ ਹੈ ਬਣਦੀ। ਸਾਡੇ ਤੇ ਤਾਂ ਅੰਦਰ ਬਚ ਕੇ ਬਚੇ
ਅਸੀਂ ਇੱਥੇ ਹਸਪਤਾਲ ਆਏ ਜੀ, ਅਸੀਂ ਭੱਜ ਕੇ ਐਮਰਜੈਂਸੀ 'ਚ ਵੜ ਕੇ ਬਚੇ ਹਾਂ।
ਸਾ ਅਸੀਂ ਉਰੇ ਆ ਕੇ ਬਚੇ।
ਅਸੀਂ ਭਰਤੀ ਕਰਨ ਆਏ ਸੀ।
ਮੇਰੇ ਡੈਡੀ ਦੇ ਵੀ ਵੈਪਰ ਮਾਰਿਆ, ਮੇਰੇ ਵੀ। ਮੈਂ ਤਾਂ ਇੱਧਰ ਬਚਿਆ, ਸਾਨੇ ਜਨਾਨੀਆਂ ਗਲ ਪਈ, ਮੇਰੇ ਡੈਡੀ ਦੇ ਕੱਪੜੇ ਪਾੜਦੇ।
ਡਾਕਟਰਾਂ 'ਚ ਝਗੜਾ, ਡਾਕਟਰਾਂ ਕੇ ਇੱਥੇ ਹਸਪਤਾਲ ਆ ਕੇ ਅੰਦਰ
ਆਹ ਕੱਪੜੇ ਪਾੜੇ ਨੇ ਜੀ।
ਹਾਂ, ਉਰੇ ਇੱਥੇ ਆ ਕੇ ਬਚੇ ਜੀ ਅਸੀਂ।
ਇੱਥੇ ਆ ਕੇ ਬਚੇ ਜੀ, ਅਸੀਂ ਅੰਦਰ ਵੜੇ ਭੱਜ ਕੇ।
ਉਹ ਕਹਿੰਦੇ ਸਾਡੀ ਜਨਾਨੀਆਂ ਨਾਲ ਲੜ ਪਏ।
ਨਾ ਜੀ ਨਾ, ਜਨਾਨੀਆਂ ਨੇ ਥਾਣੇ ਚੱਕ ਕੇ ਮਾਰੇ।
ਨਹੀਂ ਨਹੀਂ, ਆਹ ਵੀਡੀਓ ਦੇਖ ਲਓ ਜੀ, ਕੈਮਰੇ 'ਚ ਵੀਡੀਓ ਦੇਖ ਲਓ ਜੀ।
ਦੂਸਰੀ ਪਾਰਟੀ ਦਾ ਕਹਿਣਾ ਹੈ ਕਿ ਸਾਡੇ ਇੱਥੇ ਜਨਾਨੀਆਂ ਸੀ, ਜਨਾਨੀਆਂ ਨਾਲ ਆ ਕੇ ਇਹਨਾਂ ਨੇ ਕੋਈ ਝਗੜਾ ਕੀਤਾ। ਹੁਣ ਸਾਰਾ ਮਾਮਲਾ ਜਾਂਚ ਦਾ ਹੈ, ਸਿਟੀ ਪੁਲਿਸ ਸਾਰੀ ਘਟਨਾ ਦੀ ਜਾਂਚ ਕਰੇਗੀ। ਹਸਪੀਟਲ ਦੇ ਵਿੱਚ ਆ ਕੇ ਝਗੜਾ ਕਰਨਾ ਨ- ਕਿੰਨਾ ਜਾਇਜ਼ ਹੈ? ਡਾਕਟਰਾਂ ਕੀ ਸੁਰੱਖਿਆ, ਫੀਮੇਲ ਨਰਸਾਂ ਦੀ ਸੁਰੱਖਿਆ ਕਰਨੀ ਸਰਕਾਰ ਕੀ ਵੀ ਜ਼ਿੰਮੇਵਾਰੀ ਹੈ। ਇਸ ਨੂੰ ਲੈ ਕੇ ਡਾਕਟਰਾਂ ਵੱਲੋਂ ਮੰਗ ਕੀਤੀ ਗਈ ਹੈ ਵੀ ਜਿਹੜੇ ਹਸਪਤਾਲਾਂ ਹਸਪਤਾਲ ਹੈ, ਉਹਦੇ ਵਿੱਚ ਕੋਈ ਮਰੀਜ਼ ਆਉਂਦਾ ਹੈ, ਕੋਈ ਝਗੜਾ ਕਰਦਾ, ਉਸ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਸਿਟੀ ਪੁਲਿਸ ਦੇ ਅਧਿਕਾਰੀ ਕੁਲਦੀਪ ਸਿੰਘ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਬਿਆਨ ਦਰਜ ਕਰਕੇ ਡਾਕਟਰਾਂ ਕੀ ਬਿਆਨ ਲਿਖੇ ਜਾਣਗੇ, ਉਸ ਤੋਂ ਬਾਅਦ ਕਾਨੂੰਨ ਦੇ ਮੁਤਾਬਿਕ ਸਖਤ ਕਾਰਵਾਈ ਕੀਤੀ ਜਾਣੀ ਹੈ। ਝਗੜਾ ਤੁਹਾਡਾ ਕਿਉਂ ਹੋ ਰਿਹਾ ਹੈ?
ਝਗੜਾ ਜੀ ਸਾਡਾ ਪਲਾਟ ਆ ਜੀ, ਉੱਥੇ ਸਾਨੇ ਮਕਾਨ
ਲੜਾਈ ਜ਼ਮੀਨ ਦੀ ਹੁੰਦੀ ਹੈ, ਪਰ ਤੁਸੀਂ ਹਸਪਤਾਲ ਆਏ ਕਿਉਂ ਲੜੇ ਹੋ?
ਹਸ ਹਸਪਤਾਲ ਨਹੀਂ ਲੜੇ ਜੀ ਸਰ, ਅਸੀਂ ਐਡਮਿਟ ਹੋਣ ਵਾਸਤੇ ਆਏ ਸੀਗੇ, ਐਡ ਐਡਮਿਟ ਹੋਣ ਵਾਸਤੇ ਆਏ ਸਰ।
ਉਹ ਤਾਂ ਸਾਰਾ ਕੁਝ ਵੀਡੀਓ ਵਾਇਰਲ ਹੋ ਰਹੀ ਹੈ, ਉਸ ਡਾਂਗਾ ਚੱਲ ਰਹੀ ਹੈ ਆਪਸ ਵਿੱਚ ਤੁਹਾਡੀਆਂ।
ਨਹੀਂ ਨਹੀਂ ਜੀ ਸਰ, ਐਡਮਿਟ ਹੋਣ ਆਏ ਤੇ ਉਹਨਾਂ ਨੇ ਨਾ ਆ ਕੇ ਸਾਡੀਆਂ ਲੇਡੀ ਜੀ ਖੜ੍ਹੇ ਦੇ ਰਸਤੇ 'ਚ, ਉੱਥੇ ਹੱਥੋਂ ਪਾਈ ਕਰੀ ਅਤੇ ਲੇਡੀ ਜੀ ਦੇ ਕੱਪੜੇ ਵਗੈਰਾ ਵੀ ਪਾੜੇ ਜੀ। ਅਤੇ ਜਦੋਂ ਜਦ ਉਹ ਹੁਣ ਅਸੀਂ ਖ ਲਵੇ ਖੜ੍ਹੇ ਦੇਖੀ ਹੈ ਜੀ, ਸਾਡੀਆਂ ਜਨਾਨੀਆਂ ਨੂੰ ਕੁੱਟਣ ਜੀ।
ਠੀਕ, ਇੱਥੇ ਪੁਲਿਸ ਅਧਿਕਾਰੀ ਹੈ ਐਸਆਈ।
ਡਾਕ ਡਾਕਟਰ ਸਾਹਿਬ ਦਾ ਫੋਨ ਆਇਆ ਸੀਗਾ ਵੀ ਇੱਥੇ ਮੇਰੀ ਪੇਸ਼ੈਂਟ ਆਏ ਨੇ ਵੀ ਲੜਾਈ ਝਗੜਾ ਕਰ ਰਹੇ ਨੇ। ਅਸੀਂ ਸਮੇਤ ਪੁਲਿਸ ਪਾਰਟੀ ਆਏ ਹਾਂ ਅਤੇ ਜਦ ਸਾਡੇ ਆਉਣ ਤੋਂ ਪਹਿਲਾਂ ਲੜਾਈ ਝਗੜਾ ਬੰਦ ਹੋ ਗਿਆ ਸੀ। ਡਾਕਟਰ ਸਾਹਿਬ ਤੋਂ ਕੰਪਲੇਂਟ ਲੈ ਰਹੇ ਹਾਂ। ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਇੱਥੇ ਬਣਦੀ ਹੈ, ਉਹ ਅਲੱਗ ਕੀਤੀ ਜਾਣੀ ਹੈ। ਜਿੱਥੇ ਦਾ ਝਗੜਾ ਹੋਇਆ ਲਲੋਛੀ ਪਿੰਡ 'ਚ, ਉਹ ਉਹ ਕਾਰਵਾਈ ਅਲੱਗ ਹੋਣੀ ਹੈ।
ਇੱਥੇ ਜਿਹੜਾ ਇਹਨਾਂ ਨੇ ਆ ਕੇ ਹਸਪੀਟਲ ਦੇ ਵਿੱਚ ਹੰਗਾਮਾ ਕਰਿਆ, ਉਸ ਤੇ ਵੀ ਕਾਰਵਾਈ ਹੋਊਗੀ ਬਿਲਕੁਲ।
ਹਾਂਜੀ ਹਾਂ, ਉਹ ਡਾਕਟਰ ਸਾਹਿਬ ਦਰਖਾਸਤ ਲੈ ਰਹੇ ਆ, ਉਹ ਉਹਦੇ ਕਾਰਵਾਈ ਕਰ ਦਾਂਗੇ।
ਫੁਟੇਜ ਵੀ ਲਿਓਗੇ ਨਾ, ਸੀਸੀ ਫੁਟੇਜ?
ਸਾਰਾ ਸਾਰੇ ਸਾਰੇ ਕੰਮ ਟੋਟਲ ਫੁਟੇਜ ਲਵਾਂਗੇ।
ਠੀਕ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Dainik Savera ਟੀਵੀ, Samana.
ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ Samana ਤੋਂ ਸਾਹਮਣੇ ਆ ਰਹੀ ਹੈ, ਜਿੱਥੇ Samana ਦੇ ਪਿੰਡ ਦੇ ਵਿੱਚ ਦੋ ਧਿਰਾਂ ਵਿਚਾਲੇ ਜਿਹੜੀ ਹੈ ਜ਼ਬਰਦਸਤ ਝੜਪ ਦੇਖਣ ਨੂੰ ਮਿਲੀ, ਜਿਸ ਤੋਂ ਬਾਅਦ ਦੋਵਾਂ ਧਿਰਾਂ ਵੱਲੋਂ ਇਲਾਜ ਲਈ ਜਦੋਂ ਸਰਕਾਰੀ ਹਸਪਤਾਲ ਪਹੁੰਚੇ ਤਾਂ ਉੱਥੇ ਜ਼ਬਰਦਸਤ ਹੰਗਾਮਾ ਦੇਖਣ ਨੂੰ ਮਿਲਿਆ, ਜਿਸ ਤੋਂ ਬਾਅਦ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਹਾਂ, ਤਸਵੀਰਾਂ ਹੈਰਾਨ ਕਰ ਦੇਣ ਵਾਲੀਆਂ ਨੇ। ਹਸਪਤਾਲ ਦੇ ਡਾਕਟਰ ਤੇ ਸਟਾਫ ਨੇ ਆਪਣੀ ਜਾਨ ਜਿਹੜੀ ਹੈ ਕਮਰੇ ਦੇ ਵਿੱਚ ਬੰਦ ਹੋ ਕੇ ਬਚਾਈ ਹੈ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਦੋ ਧਿਰ ਜਿਹੜੇ ਨੇ ਪਹਿਲਾਂ ਉਹਨਾਂ ਦੀ ਲੜਾਈ ਹੁੰਦੀ ਹੈ, ਇੱਕ ਦੂਜੇ ਨੂੰ ਕੁੱਟਿਆ ਜਾਂਦਾ ਹੈ, ਜਿਸ ਤੋਂ ਬਾਅਦ ਕੁੱਟਮਾਰ ਤੋਂ ਬਾਅਦ ਜਦੋਂ ਹਸਪਤਾਲ ਪਹੁੰਚਦੇ ਨੇ ਇਲਾਜ ਕਰਾਉਣ ਲਈ ਤਾਂ ਅਚਾਨਕ ਹੀ ਹਸਪਤਾਲ ਦੇ ਵਿੱਚ ਵੀ ਜ਼ਬਰਦਸਤ ਹੰਗਾਮਾ ਦੇਖਣ ਨੂੰ ਮਿਲਿਆ, ਇੱਕ ਦੂਜੇ ਤੇ ਹਮਲੇ ਕੀਤੇ ਗਏ, ਜਿਸ ਤੋਂ ਬਾਅਦ ਮੌਕੇ ਤੇ ਸਹਿਮ ਦਾ ਮਾਹੌਲ ਬਣ ਗਿਆ, ਅਫੜਾ ਤਫੜੀ ਦਾ ਮਾਹੌਲ ਬਣ ਗਿਆ। ਜਿਸ ਤੋਂ ਬਾਅਦ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਡਾਕਟਰ ਇੱਥੇ ਤੱਕ ਡਾਕਟਰ ਤੇ ਜਿਹੜੇ ਸਟਾਫ ਸੀ ਉਹਨਾਂ ਨੇ ਕਮਰੇ ਦੇ ਵਿੱਚ ਜਿਹੜੀ ਹੈ ਬੰਦ ਹੋ ਕੇ ਆਪਣੀ ਜਾਨ ਬਚਾਈ, ਜਿਸ ਤੋਂ ਬਾਅਦ ਲਗਾਤਾਰ ਡਾਕਟਰ ਤੇ ਹਸਪਤਾਲ ਦੇ ਜਿਹੜੇ ਸਟਾਫ ਨੇ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ। ਪੁਲਿਸ ਨੂੰ ਜਿਹੜੀ ਸ਼ਿਕਾਇਤ ਦਿੱਤੀ ਗਈ ਕਿ ਸਾਡੀ ਸੁਰੱਖਿਆ ਤੇ ਸਵਾਲ ਜਿਹੜੇ ਨੇ ਲਗਾਤਾਰ ਖੜੇ ਹੋਏ ਨੇ, ਕਿਉਂਕਿ ਅਜਿਹੀ ਘਟਨਾ ਅਕਸਰ ਹੀ ਵਾਪਰਦੀ ਹੈ ਜਦੋਂ ਦੋ ਧਿਰ ਜਿਹੜੇ ਨੇ ਲੜਦੇ ਨੇ, ਇਲਾਜ ਲਈ ਹਸਪਤਾਲ ਦੇ ਵਿੱਚ ਆਉਂਦੇ ਨੇ, ਨਾਲ ਹੀ ਹਸਪਤਾਲ ਦੇ ਵਿੱਚ ਵੀ ਜਿਹੜੀ ਹੈ ਹੰਗਾਮਾ ਕੀਤਾ ਜਾਂਦਾ ਹੈ, ਲੜਾਈ ਝਗੜਾ ਕੀਤਾ ਜਾਂਦਾ ਹੈ, ਜਿਸ ਦੇ ਨਾਲ ਜਿਹੜੇ ਹਸਪਤਾਲ ਦੇ ਡਾਕਟਰ ਨੇ ਉਹਨਾਂ ਤੇ ਸਟਾਫ ਨੇ ਉਹਨਾਂ ਤੇ ਸੁਰੱਖਿਆ ਤੇ ਸਵਾਲ ਖੜੇ ਹੁੰਦੇ ਨੇ। ਪਰ ਅਜਿਹੀ ਜਿਹੜੀ ਹੈ ਸਾਡੀ ਸੁਰੱਖਿਆ ਪਹਿਲਾਂ ਪੁਸ਼ਟੀ ਕੀਤੀ ਜਾਵੇ, ਜਿਸ ਤੋਂ ਬਾਅਦ ਅਸੀਂ ਜਿਹੜਾ ਇਹ ਕੰਮ ਸ਼ੁਰੂ ਕਰਾਵਾਂਗੇ, ਕਿਉਂਕਿ ਅਕਸਰ ਹੀ ਅਜਿਹੀ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਉਂਦੀਆਂ ਨੇ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿਵੇਂ ਹਸਪਤਾਲ ਦੇ ਵਿੱਚ ਜੋ ਵੀਡੀਓ ਸਾਹਮਣੇ ਆਈ ਹੈ, ਵੀਡੀਓ ਵਿੱਚ ਤੁਸੀਂ ਵੇਖ ਪਾ ਰਹੇ ਹੋ ਦੋ ਧਿਰ ਜਿਹੜੇ ਨੇ ਖੂਨੋ ਖੂਨੀ ਝੜਪ ਦੇਖਣ ਨੂੰ ਮਿਲੀ ਹੈ, ਖੂਨੋ ਖੂਨ ਹੋਏ ਪਏ ਨੇ। ਪਹਿਲਾਂ ਲੜਾਈ ਬਾਹਰ ਕਰਦੇ, ਉਸ ਤੋਂ ਬਾਅਦ ਫਿਰ ਹਸਪਤਾਲ ਦੇ ਵਿੱਚ ਵੀ ਜਿਹੜੀ ਝੜਪ ਦੇਖਣ ਨੂੰ ਮਿਲੀ। ਇਸੇ ਪੂਰੇ ਮਾਮਲੇ ਨੂੰ ਲੈ ਕੇ ਮੌਕੇ ਤੇ ਪੁਲਿਸ ਮੁਲਾਜ਼ਮ ਵੀ ਪਹੁੰਚੇ ਹੋਏ ਨੇ। ਇਸੇ ਪੂਰੇ ਮਾਮਲੇ ਤੇ ਡਾਕਟਰ ਤੇ ਪੁਲਿਸ ਮੁਲਾਜ਼ਮ ਦਾ ਕੀ ਕੁਝ ਕਹਿਣਾ ਹੈ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
Samana ਦੇ ਸਰਕਾਰੀ ਹਸਪੀਟਲ ਦੇ ਵਿੱਚ ਪਿੰਡ Samana ਦਾ ਨਾਲ ਲਲੋਛੀ ਹੈ, ਉੱਥੇ ਪਿੰਡ ਜ਼ਮੀਨੀ ਵਿਵਾਦ ਨੂੰ ਲੈ ਕੇ ਦੋਹਾਂ ਦੀ ਲੜਾਈ ਹੋਈ ਹੈ ਔਰ ਉਸਕੇ ਬਾਅਦ Samana ਹਸਪਤਾਲ 'ਚ ਇਲਾਜ ਲਈ ਦੋਹਾਂ ਪਾਰਟੀ ਆਈ, ਲੇਕਿਨ ਐਮਰਜੈਂਸੀ ਵਿਭਾਗ ਦੇ ਵਿੱਚ ਉਹਨਾਂ ਵੱਲੋਂ ਇੱਥੇ ਹੰਗਾਮਾ ਕੀਤਾ ਗਿਆ। ਇੱਥੇ ਉਹਨਾਂ ਦੇ ਵਾਈਪਰ ਚੱਲੇ ਹੈ ਔਰ ਉਹਨਾਂ ਨੇ ਇੱਥੇ ਆ ਕੇ ਮਤਲਬ ਡਾਕਟਰਾਂ ਦੀ ਜਿਹੜੀ ਕੈਬਿਨ ਹੈ ਉੱਥੇ ਵੀ ਦਾਖਲ ਹੋ ਗਏ ਔਰ ਇੱਥੇ ਆ ਕੇ ਝਗੜਾ ਕੀਤਾ, ਜਿਸ ਕਰਕੇ ਡਾਕਟਰਾਂ ਨੂੰ ਪੁਲਿਸ ਹੀ ਬੁਲਾਉਣੀ ਪਈ। ਲਗਾਤਾਰ ਇਸ ਤਰ੍ਹਾਂ ਦੀ ਘਟਨਾਵਾਂ ਹੋਣੀ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਡਾਕਟਰਾਂ ਦੀ ਸੁਰੱਖਿਆ ਔਰ ਜੇ ਫੀਮੇਲ ਸਟਾਫ ਹੈ ਉਹਨਾਂ ਦੀ ਸੁਰੱਖਿਆ ਹੋਣੀ ਬਹੁਤ ਜ਼ਰੂਰੀ ਹੈ। ਉਸ ਨੂੰ ਲੈ ਕੇ ਪੁਲਿਸ ਨੂੰ ਵੀ ਸੂਚਨਾ ਦਿੱਤੀ ਗਈ, ਸਿਟੀ ਪੁਲਿਸ ਦੇ ਅਧਿਕਾਰੀ ਵੀ ਇੱਥੇ ਪਹੁੰਚੇ। ਡਾਕਟਰ ਸਵਿੰਦਰ ਸਿੰਘ ਜੀ ਹੈ। ਸਵਿੰਦਰ ਜੀ, ਇਹ ਕਿਹੜੀ ਪਿੰਡ ਕੀ ਪਾਰਟੀ ਆਈ ਹੈ, ਦੱਸਿਆ ਤੁਹਾਨੂੰ ਲਲੋਛੀ?
ਹਾਂਜੀ। ਕਿਹੜੇ ਪਿੰਡ ਤੋਂ ਬਈ? ਇਹਨਾਂ ਨੇ ਪਹਿਲਾਂ ਗੱਲ ਹੀ ਨਹੀਂ ਕੀਤੀ।
ਲਲੋਛੀ,
ਲਲੋਛੀ ਤੋਂ ਨੇ।
ਲਲੋਛੀ ਤੋਂ ਆਈ ਦੋਨੋਂ ਪਾਰਟੀਆਂ। ਇੱਥੇ ਆਏ ਕੀ ਹੋਇਆ ਫਿਰ ਤੁਹਾਡੇ ਕੋਲ ਜਿਸ ਟਾਈਮ ਪਹੁੰਚੇ?
ਬਸ ਇਹ ਸਾਡੇ ਨਾਲ ਕੋਈ ਗੱਲ ਹੀ ਨਹੀਂ ਹੋਈ। ਇੱਥੇ ਆ ਕੇ ਇਹਨਾਂ ਨੇ ਦੱਸਿਆ ਸਾਨੂੰ ਵੀ ਸਾਡੀ ਲੜਾਈ ਝਗੜਾ ਹੋ ਗਿਆ, ਇੱਥੇ ਲੜ ਪਏ ਨੇ ਗੇਟ 'ਤੇ।
ਉਸ ਤੋਂ ਪਹਿਲਾਂ ਹੀ
ਅਸੀਂ ਉਹਨਾਂ ਨੂੰ ਰਿਕੁਐਸਟ ਵੀ ਕੀਤੀ ਵੀ ਜਿਹੜੀ ਗੱਲਬਾਤ ਹੈਗੀ ਬਾਹਰ ਜਾ ਕੇ ਆਪਣੀ ਕਰਕੇ ਆਓ।
ਇੱਥੇ ਕੀ ਇਹਨਾਂ ਵਾਈਪਰ ਡਾਂਗਾ ਚੱਲੀ ਕੋਈ?
ਅਤੇ ਹਾਂਜੀ ਹਾਂ, ਸਭ ਜੋ ਵੀ ਇਹਨਾਂ ਦੇ ਹੱਥ 'ਚ ਸੀਗਾ ਸਭ ਯੂਜ਼ ਕੀਤਾ ਇਹਨਾਂ ਨੇ। ਹਾਂਜੀ, ਉਹ ਤਾਂ ਫਿਰ ਪੁਲਿਸ ਆਈ ਤਾਂ ਹੀ ਇਹ ਹਟੇ ਨੇ, ਨਹੀਂ ਸਾਡੇ ਤੋਂ ਕੀ ਕੰਟਰੋਲ ਹੋਣਾ ਸੀਗਾ।
ਡਾਕਟਰਾਂ ਦੀ ਸੁਰੱਖਿਆ ਕਿੰਨੀ ਜ਼ਰੂਰੀ ਹਸਪੀਟਲ ਦੇ ਵਿੱਚ?
ਤੁਹਾਡੇ ਸਾਹਮਣੇ ਹੀ ਹੈ ਬਸ। ਹਾਂਜੀ, ਇਹਨਾਂ ਦਾ ਅਸੀਂ ਕਰ ਦਾਂਗੇ ਇਲਾਜ, ਸਾਡਾ ਪਤਾ ਨਹੀਂ ਕੌਣ ਕਰੂ। ਹਾਂ ਹਾਂਜੀ ਹਾਂਜੀ ਸਭ ਕੁਝ ਇਨਫੋਰਮ ਕਰਤਾ।
ਐਸਐਮਓ ਸਾਹਿਬ ਨੂੰ ਦੱਸੀ ਸਾਰੀ ਗੱਲ? ਇੱਥੇ ਜਿਹੜੇ ਮਰੀਜ਼ ਹੈ, ਮਰੀਜ਼ ਨਾਲ ਵੀ ਗੱਲ ਕਰਦੇ। ਤੁਹਾਡਾ ਕੀ ਨਾਮ ਹੈ ਜੀ?
ਅਮਨਿੰਦਰਪਾਲ ਸਿੰਘ।
ਹਾਂ, ਇਹ ਝਗੜਾ ਤੁਹਾਡਾ ਕਿਉਂ ਹੋਇਆ?
ਸਾਡਾ ਹੀ ਪਲਾਟ ਦਾ ਰੌਲਾ ਜੀ ਵੈਸੇ, ਧੱਕੇ ਦੇ ਕਬਜ਼ਾ ਕਰਨ ਆਉਂਦੇ ਨੇ ਜੀ। ਵੈਸੇ ਕਈ ਵਾਰੀ ਸਾਡਾ ਜਾਂ ਕੋਰਟ 'ਚ ਕੇਸ ਚੱਲਦਾ, ਇਹਨਾਂ ਨੂੰ ਨਹੀਂ ਦਖਲਅੰਦਾਜ਼ੀ ਕਰਨੀ ਚਾਹੀਦੀ। ਵੈਸੇ ਅਸੀਂ ਤਾਂ ਇਹ ਮੰਗ ਕਰਦੇ ਇਹਨਾਂ 'ਤੇ ਬਣਦੀ ਕਾਰਵਾਈ ਹੈ ਬਣਦੀ। ਸਾਡੇ ਤਾਂ ਅੰਦਰ ਬਚ ਕੇ ਬਚੇ
ਅਸੀਂ ਇੱਥੇ ਹਸਪਤਾਲ ਆਏ ਜੀ, ਅਸੀਂ ਭੱਜ ਕੇ ਐਮਰਜੈਂਸੀ 'ਚ ਵੜ ਕੇ ਬਚੇ ਹਾਂ।
ਸਾ ਅਸੀਂ ਉਰੇ ਆ ਕੇ ਬਚੇ, ਮੇਰੇ ਡੈਡੀ ਦੇ ਵੀ ਵੈਪਰ ਮਾਰਿਆ, ਮੇਰੇ ਵੀ, ਮੈਂ ਤਾਂ ਇੱਧਰ ਬਚਿਆ, ਸਣੇ ਜਨਾਨੀਆਂ ਗਲ ਪਈ, ਮੇਰੇ ਡੈਡੀ ਦੇ ਕੱਪੜੇ ਪਾੜਦੇ।
ਅਸੀਂ ਭਰਤੀ ਕਰਨ ਆਏ ਸੀ।
ਡਾਕਟਰਾਂ 'ਚ ਹੋਇਆ ਝਗੜਾ, ਡਾਕਟਰਾਂ ਕੇ ਇੱਥੇ ਹਸਪਤਾਲ ਆ ਕੇ ਅੰਦਰ ਆ,
ਆਹ ਕੱਪੜੇ ਪਾੜੇ ਨੇ ਜੀ।
ਹਾਂ, ਉਰੇ ਇੱਥੇ ਆ ਕੇ ਬਚੇ ਜੀ ਅਸੀਂ।
ਇੱਥੇ ਆ ਕੇ ਬਚੇ ਜੀ, ਅਸੀਂ ਅੰਦਰ ਵੜਿਆ ਭੱਜ ਕੇ।
ਉਹ ਕਹਿੰਦੇ ਸਾਡੀ ਜਨਾਨੀਆਂ ਨਾਲ ਲੜ ਪਏ।
ਨਾ ਜੀ ਨਾ, ਜਨਾਨੀਆਂ ਨੇ
ਨਹੀਂ ਨਹੀਂ ਜੀ, ਵੀਡੀਓ ਦੇਖ ਲਓ ਜੀ, ਕੈਮਰੇ 'ਚ ਵੀਡੀਓ ਦੇਖ ਲਓ ਜੀ।
ਦੂਸਰੀ ਪਾਰਟੀ ਦਾ ਕਹਿਣਾ ਹੈ ਕਿ ਸਾਡੇ ਇੱਥੇ ਜਨਾਨੀਆਂ ਸੀ, ਜਨਾਨੀਆਂ ਨਾਲ ਆ ਕੇ ਇਹਨਾਂ ਨੇ ਕੋਈ ਝਗੜਾ ਕੀਤਾ। ਹੁਣ ਸਾਰਾ ਮਾਮਲਾ ਜਾਂਚ ਦਾ ਹੈ, ਸਿਟੀ ਪੁਲਿਸ ਸਾਰੀ ਘਟਨਾ ਦੀ ਜਾਂਚ ਕਰੇਗੀ। ਹਸਪੀਟਲ ਦੇ ਵਿੱਚ ਆ ਕੇ ਝਗੜਾ ਕਰਨਾ ਕਿੰਨਾ ਜਾਇਜ਼ ਹੈ? ਡਾਕਟਰਾਂ ਕੀ ਸੁਰੱਖਿਆ, ਫੀਮੇਲ ਨਰਸਾਂ ਕੀ ਸੁਰੱਖਿਆ ਕਰਨੀ ਸਰਕਾਰ ਕੀ ਵੀ ਜ਼ਿੰਮੇਵਾਰੀ ਹੈ। ਇਸ ਨੂੰ ਲੈ ਕੇ ਡਾਕਟਰਾਂ ਵੱਲੋਂ ਮੰਗ ਕੀਤੀ ਗਈ ਹੈ ਵੀ ਜਿਹੜੇ ਹਸਪਤਾਲਾਂ ਹਸਪਤਾਲ ਹੈ, ਉਹਦੇ ਵਿੱਚ ਕੋਈ ਮਰੀਜ਼ ਆਉਂਦਾ ਹੈ, ਕੋਈ ਝਗੜਾ ਕਰਦਾ, ਉਸ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਸਿਟੀ ਪੁਲਿਸ ਦੇ ਅਧਿਕਾਰੀ ਕੁਲਦੀਪ ਸਿੰਘ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਬਿਆਨ ਦਰਜ ਕਰਕੇ ਡਾਕਟਰਾਂ ਕੀ ਬਿਆਨ ਲਿਖੇ ਜਾਣਗੇ, ਉਸ ਤੋਂ ਬਾਅਦ ਕਾਨੂੰਨ ਦੇ ਮੁਤਾਬਿਕ ਸਖਤ ਕਾਰਵਾਈ ਕੀਤੀ ਜਾਣੀ ਹੈ। ਝਗੜਾ ਤੁਹਾਡਾ ਕਿਉਂ ਹੋ ਰਿਹਾ ਹੈ?
ਝਗੜਾ ਜੀ ਸਾਡਾ ਪਲਾਟ ਆ ਜੀ ਉੱਥੇ ਸਾਨੇ ਮਕਾਨ
ਲੜਾਈ ਜ਼ਮੀਨ ਦੀ ਹੁੰਦੀ ਹੈ, ਪਰ ਤੁਸੀਂ ਹਸਪਤਾਲ ਆਏ ਕਿਉਂ ਲੜੇ ਹੋ?
ਹਸ ਹਸਪਤਾਲ ਨਹੀਂ ਲੜੇ ਜੀ ਸਰ, ਅਸੀਂ ਐਡਮਿਟ ਹੋਣ ਵਾਸਤੇ ਆਏ ਸੀਗੇ, ਐਡ ਐਡਮਿਟ ਹੋਣ ਵਾਸਤੇ ਆਏ ਸਰ।
ਉਹ ਤਾਂ ਸਾਰਾ ਕੁਝ ਵੀਡੀਓ ਵਾਇਰਲ ਹੋ ਰਹੀ ਹੈ, ਉਸ ਡਾਂਗਾ ਚੱਲ ਰਹੀ ਹੈ ਆਪਸ ਵਿੱਚ ਤੁਹਾਡੀਆਂ।
ਨਹੀਂ ਨਹੀਂ ਜੀ ਸਰ, ਐਡਮਿਟ ਹੋਣ ਆਏ ਤੇ ਉਹਨਾਂ ਨੇ ਨਾ ਆ ਕੇ ਸਾਡੀਆਂ ਲੇਡੀ ਜੀ ਖੜੀਆਂ ਦੇ ਰਸਤੇ 'ਚ, ਉੱਥੇ ਹੱਥੋਂ ਪਾਈ ਕਰੀ ਤੇ ਲੇਡੀ ਜੀ ਦੇ ਕੱਪੜੇ ਵਗੈਰਾ ਵੀ ਪਾੜੇ ਜੀ। ਤੇ ਜਦੋਂ ਜਦ ਉਹ ਹੁਣ ਅਸੀਂ ਖ- ਲਵੇ ਖੜੇ ਦੇਖੀ ਆ ਜੀ, ਸਾਡੀਆਂ ਜਨਾਨੀਆਂ ਨੂੰ ਕੁੱਟਣ ਜੀ।
ਠੀਕ। ਇੱਥੇ ਪੁਲਿਸ ਅਧਿਕਾਰੀ ਹੈ ਐਸਆਈ।
ਡਾਕ- ਡਾਕਟਰ ਸਾਹਿਬ ਦਾ ਫੋਨ ਆਇਆ ਸੀਗਾ ਵੀ ਇੱਥੇ ਪੇਸ਼ੈਂਟ ਆਏ ਨੇ ਵੀ ਲੜਾਈ ਝਗੜਾ ਕਰ ਰਹੇ ਨੇ। ਅਸੀਂ ਸਮੇਤ ਪੁਲਿਸ ਪਾਰਟੀ ਆਏ ਆ ਤੇ ਜਦੋਂ ਦੇ- ਸਾਡੇ ਆਉਣ ਤੋਂ ਪਹਿਲਾਂ ਲੜਾਈ ਝਗੜਾ ਬੰਦ ਹੋ ਗਿਆ ਸੀ। ਡਾਕਟਰ ਸਾਹਿਬ ਤੋਂ ਕੰਪਲੇਂਟ ਲੈ ਰਹੇ ਆ। ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਇੱਥੇ ਬਣਦੀ ਹੈ, ਉਹ ਅਲੱਗ ਕੀਤੀ ਜਾਣੀ ਹੈ। ਜਿੱਥੇ ਦਾ ਝਗੜਾ ਹੋਇਆ ਲਲੋਛੀ ਪਿੰਡ 'ਚ, ਉਹ ਉਹ ਕਾਰਵਾਈ ਅਲੱਗ ਹੋਣੀ ਹੈ।
ਇੱਥੇ ਜਿਹੜਾ ਇਹਨਾਂ ਨੇ ਆ ਕੇ ਹਸਪੀਟਲ ਦੇ ਵਿੱਚ ਹੰਗਾਮਾ ਕਰਿਆ, ਉਸ ਤੇ ਵੀ ਕਾਰਵਾਈ ਹੋਊਗੀ ਬਿਲਕੁਲ।
ਹਾਂਜੀ ਹਾਂ, ਉਹ ਡਾਕਟਰ ਸਾਹਿਬ ਦਰਖਾਸਤ ਲੈ ਰਹੇ ਆ, ਉਹ ਉਹਦੇ ਕਾਰਵਾਈ ਕਰ ਦਾਂਗੇ।
ਫੁਟੇਜ ਵੀ ਲਿਓਗੇ ਨਾ, ਸੀਸੀ ਫੁਟੇਜ?
ਸਾਰਾ ਸਾਰੇ ਸਾਰੇ ਕੰਮ ਟੋਟਲ ਫੁਟੇਜ ਲਵਾਂਗੇ।
ਠੀਕ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Dainik Savera ਟੀਵੀ, Samana.